ਅਸੀਂ ਕਹਿਤਾ ਵਿਆਹ ਹੋ ਗਿਆ, ਲਾਵਾਂ ਹੋ ਗਈਆਂ, ਕੰਮ ਨਿਬੜਿਆ। ਪਰ ਨਹੀਂ, ਕੇਵਲ ਚਾਰ ਲਾਵਾਂ ਲੈਣ ਨਾਲ ਵਿਆਹ ਹੋ ਜਾਂਦਾ ਹੈ? ਜੇ ਚਾਰ ਲਾਵਾਂ ਲੈਣ ਨਾਲ ਹੀ ਵਿਆਹ ਹੋ ਗਿਆ ਤੇ ਫਿਰ ਡਿਵੋਰਸ ਕਿਉਂ ਹੋਇਆ? ਅੱਛਾ, ਜੇ ਵਿਚਾਰ ਨਾ ਮਿਲਦੇ ਹੋਣ ਤੇ ਬੰਦੇ ਕੋਲ ਭਾਵੇਂ ਦੁਨੀਆ ਦੀ ਹਰ ਦੌਲਤ ਹੋਵੇ, ਰਹਿਣਾ ਔਖਾ ਹੁੰਦਾ ਹੈ। ਭਾਵੇਂ ਪਤੀ ਪਤਨੀ ਹੋਵੇ, ਭੈਣ ਭਰਾ ਹੋਵੇ, ਪਿਓ ਪੁੱਤਰ ਹੋਵੇ, ਵਿਚਾਰ ਮਿਲਦੇ ਹੋਣ ਤੇ ਬੰਦਾ ਕੱਖਾਂ ਦੀ ਕੁੱਲੀ 'ਚ ਵੀ, ਕੱਚੇ ਘਰ 'ਚ ਵੀ ਜ਼ਿੰਦਗੀ ਨੂੰ ਸਵਰਗ ਬਣਾ ਲੈਂਦਾ ਹੈ। ਦੇਖਦੇ ਕਈ ਪਤੀ ਪਤਨੀ ਹੈ, ਵਿਚਾਰਾਂ ਦਾ ਟਕਰਾਅ ਹੈ, ਬਾਕੀ ਸਭ ਕੁਝ ਹੈਗਾ। ਪਹਿਨਣ ਲਈ ਕੱਪੜੇ ਤਰ੍ਹਾਂ ਤਰ੍ਹਾਂ ਦੇ ਨੇ, ਖਾਣ ਲਈ ਪਕਵਾਨ ਤਰ੍ਹਾਂ ਤਰ੍ਹਾਂ ਦੇ ਨੇ, ਪਰ ਵਿਚਾਰਾਂ ਦਾ ਟਕਰਾਅ ਹੈ। ਜਿੱਦਣ ਤੁਹਾਡੇ ਵਿਚਾਰ ਮਿਲ ਗਏ, ਬਾਣੀ ਵਿਚਾਰਾਂ ਦੀ ਗੱਲ ਕਰਦੀ ਹੈ, ਧਨ ਪਿਰ ਇਹ ਨਾ ਆਖੀਅਨ ਬਹਿਣ ਇਕੱਠੇ ਹੋਏ। ਕੇਵਲ ਪਤੀ ਪਤਨੀ ਇਕੱਠੇ ਬਹਿ ਕੇ ਇਦਾਂ ਗੱਲਾਂ ਬਾਤਾਂ ਕਰ ਲੈਣ, ਸਰੀਰਾਂ ਦਾ ਸੁਮੇਲ ਹੋ ਜਾਏ, ਬੱਚੇ ਪੈਦਾ ਹੋ ਜਾਣ, ਇਹ ਪਤੀ ਪਤਨੀ ਥੋੜਾ ਹੈ। ਏਕ ਜੋਤ ਦੋਇ ਮੂਰਤੀ। ਉਹਨਾਂ ਦੋਨਾਂ ਦੀ ਵਿਚਾਰਧਾਰਾ ਗੁਰੂ ਦੇ ਮੁਤਾਬਕ।